ਪੰਜ ਹਜ਼ਾਰ ਰੁਪਈਆ ਪਹਿਲੀ ਰੇਡ ਤੇ ਹੋ ਗਿਆ ਮੇਰੇ ਪੰਜਾਬੀ ਵੀਰੋ, ਪੰਜ ਹਜ਼ਾਰ ਰੁਪਈਆ। ਹੈਪੀ ਦੁਬਈ ਵਾਲੇ ਨੇ ਵੀ ਇਹ ਪੰਜ ਹਜ਼ਾਰ ਦੀ ਪੂਰਤੀ ਕਰ ਦਿੱਤੀ ਹੈ। ਲਓ ਇਧਰਲੇ ਪਾਸੇ ਨੌਜਵਾਨ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ ਹੋਇਆ ਮਨਦੀਪ ਸਿੰਘ ਹੈ। ਜੱਗੀ ਢਿੱਲੋਂ, ਇਸ ਵੇਲੇ ਜੱਗੀ ਢਿੱਲੋਂ ਦੀ ਪਈ ਹੋਈ ਕਬੱਡੀ ਹੈ ਤੇ ਸੰਦੀਪ ਬਸੀਆਂ ਦੇ ਵਿਚਕਾਰ ਚੱਲਦਾ ਹੋਇਆ ਮੁਕਾਬਲਾ। ਮੈਨੂੰ ਲੱਗਦਾ ਵੀ ਮੇਰੇ ਪੰਜਾਬੀ ਵੀਰੋ ਬਾਈ ਪੰਜ ਹਜ਼ਾਰ ਆਹ ਧੂੜ ਉੱਭਰੀ ਹੈ ਪਈ ਹੈ ਮੈਦਾਨ ਦੇ ਵਿੱਚ। ਲਓ ਇਹ ਹੈ ਜੱਗੀ ਢਿੱਲੋਂ, ਪੰਜ ਹਜ਼ਾਰ ਦਾ ਜੇਤੂ ਬਣਿਆ। ਪੰਜ ਸੌ ਰੁਪਇਆ ਕੁਲਵਿੰਦਰ ਸਿੰਘ ਜੀ ਕੈਨੇਡਾ ਵੱਲੋਂ ਵੀ ਹੈ। ਲਓ ਹੁਣ ਜਿਹੜਾ ਜੱਫਾ ਲੱਗੂਗਾ ਰਜਿੰਦਰ ਸਿੰਘ ਜੀ ਢੱਟ ਸਾਬਕਾ ਸਰਪੰਚ ਕੈਨੇਡਾ ਵਾਲੇ ਕਹਿੰਦੇ ਸੌ ਡਾਲਰ ਹੋਵੇਗਾ।
ਪੰਦਰਾਂ ਸੌ ਰੁਪਇਆ ਗੋਗਾ ਆਸਟ੍ਰੇਲੀਆ ਨੂੰ।
ਪੰਦਰਾਂ ਸੌ ਰੁਪਇਆ ਗੋਗਾ ਆਸਟ੍ਰੇਲੀਆ ਵੱਲੋਂ ਜਿਹੜਾ ਪਹਿਲਾ ਜੱਫਾ ਲੱਗੂਗਾ ਉਹਦੇ ਵਾਸਤੇ ਹੈ, ਚਾਹੇ ਜੱਫਾ ਇੱਧਰ ਲੱਗੇ ਤੇ ਚਾਹੇ ਜੱਫਾ ਇੱਧਰਲੇ ਪਾਸੇ ਲੱਗੇ। ਸੋ ਵੇਖਦੇ ਆ ਵੀ ਬਾਕੀ ਮੇਰੇ ਵੀਰ ਜਿਹੜੇ ਹੈ ਬੈਠ ਜਾਓ। ਲਓ ਇੱਧਰਲੇ ਪਾਸੇ ਇਹ ਹੈ ਨੌਜਵਾਨ ਮਨਪ੍ਰੀਤ, ਕਿਆ ਬਾਤ ਹੈ। ਬਹਿ ਜਾਓ ਬੱਚੇ, ਤੁਸੀਂ ਵੀ ਬੈਠ ਜਾਓ, ਫੋਟੋ ਖਿੱਚੋ ਫਿਰ ਬੈਠ ਜਾਓ, ਬੈਠ ਜਾਓ ਮੈਦਾਨ ਦੇ ਵਿੱਚ। ਹਾਂ ਲਓ ਇੱਧਰਲੇ ਪਾਸੇ ਇੰਦਰਜੀਤ, ਪਹਿਲਾਂ ਇੱਧਰਲੇ ਤੇ ਗੱਲ ਕਰ ਲਈਏ, ਉਧਰਲੀ ਬਾਅਦ ਵਿੱਚ ਕਰਦੇ ਹਾਂ। ਲਓ ਮਨਪ੍ਰੀਤ ਕੌਰ ਲੈ ਕੇ ਵਾਪਸ ਆਉਂਦਾ ਹੋਇਆ। ਜੇ ਹਿੰਦਾ ਜੱਫਾ ਲਾਊਗਾ ਪੰਜ ਸੌ ਰੁਪਇਆ ਰਵਿੰਦਰ ਗੋਲੂ ਕੈਨੇਡਾ, ਪੰਜ ਸੌ ਡਾਲਰ। ਵਾਹ ਜੀ ਵਾਹ, ਪੰਜ ਸੌ ਡਾਲਰ। ਜਦੋਂ ਵੀ ਕਹਿੰਦੇ ਵੀ ਹਿੰਦਾ ਮਲਕ ਵਾਲਾ ਜੱਫਾ ਲਾਵੇਗਾ ਪੰਜ ਸੌ ਡਾਲਰ, ਇਹ ਰਵਿੰਦਰ ਗੋਲੂ ਉਹਨਾਂ ਨੇ ਆਖ ਦਿੱਤਾ ਵੀ ਪੰਜ ਸੌ ਡਾਲਰ। ਲਓ ਵੇਖੋ ਸਾਹਮਣੇ ਨਹੀਂ ਰੀਸਾ, ਅਜੇ ਮੇਰਾ ਖਿਆਲ ਹੈ ਵੀ ਪਹਿਲਾ ਜੱਫਾ ਨਹੀਂ ਲੱਗਿਆ।
ਬਹੁਤ ਵਧੀਆ ਵੀਰੇ, ਬਹੁਤ।
ਇਧਰਲੇ ਪਾਸੇ ਮਾਇਆ ਦੇ ਗੱਫੇ ਕਰਮਜੀਤ ਸਿੰਘ ਜੀ ਸਾਡੇ ਮੰਦਰ ਵਾਸਤੇ ਸੌ ਰੁਪਈਆ ਹੈ।
ਰੇਡਰ ਦਾ ਕੀ ਨਾਮ ਹੈ ਵੀਰੇ ਰੇਡਰ ਦਾ?
ਸਤਵੰਤ ਢੱਟ ਵੱਲੋਂ ਵੀ ਜਿਹੜਾ ਹੈ ਪੰਜ ਸੌ ਰੁਪਈਆ ਜਿਹੜਾ ਪਹਿਲਾ ਜੱਫਾ ਲਾਊਗਾ ਜਾਫੀ। ਲਓ ਜਸਵੀਰ ਸਿੰਘ ਜੀ ਢੱਟ ਹੋਣਾ ਵੱਲੋਂ ਪੰਜ ਸੌ ਰੁਪਈਆ ਹੈ ਰੇਡਰ ਵਾਸਤੇ। ਲਓ ਇਧਰਲੇ ਪਾਸੇ ਜੱਗੀ ਢਿੱਲੋਂ ਪੁਆਇੰਟ ਲੈ ਕੇ ਵਾਪਸ ਆਉਂਦਾ ਹੋਇਆ। ਲਓ ਅਨਾਟ ਚੋਟ ਜਿਹੜਾ ਇਸ ਵੇਲੇ ਕਬੱਡੀ ਪਾਉਣ ਜਾ ਰਿਹਾ ਹੈ ਔਰ ਉਧਰ ਜੇ ਤੇ ਹਿੰਦੇ ਨੇ ਜੱਫਾ ਲਾ ਦਿੱਤਾ ਉਹ ਪਹਿਲਾ ਡਾਲਰ ਜਿਹੜਾ ਪਹਿਲੇ ਰਜਿੰਦਰ ਸਿੰਘ ਜੀ ਢੱਟ ਸਾਬਕਾ ਸਰਪੰਚ ਤੇ ਪੰਜ ਸੌ ਡਾਲਰ ਸਾਡੇ ਰਵਿੰਦਰ ਢੱਟ ਜੀ ਗੋਲੂ ਨੌਜਵਾਨ ਸਾਡਾ ਵੀਰ ਔਰ ਪੰਜ ਸੌ ਡਾਲਰ ਪੰਦਰਾਂ ਸੌ ਰੁਪਈਆ ਕਿਹਨਾਂ ਵੱਲੋਂ ਜੀ?
ਪੰਦਰਾਂ ਸੌ ਪੰਦਰਾਂ ਸੌ
ਗੋਗਾ ਆਸਟ੍ਰੇਲੀਆ ਵੱਲੋਂ ਵੀ ਜੱਫੇ ਵਾਸਤੇ। ਹਾਂ ਪੰਦਰਾਂ ਸੌ ਰੁਪਈਆ ਸਤਵੰਤ ਢੱਟ ਵੱਲੋਂ ਵੀ ਪੰਜ ਸੌ ਆ ਗਿਆ। ਲਓ ਜੀ ਦੋ ਹਜ਼ਾਰ ਹੋ ਗਿਆ ਹੈ ਜਿਹੜਾ
ਬਹੁਤ ਵਧੀਆ, ਬਹੁਤ
ਰਵਿੰਦਰ ਢੱਟ ਵੱਲੋਂ
ਪੰਜ ਸੌ ਰੁਪਈਆ ਰਵਿੰਦਰ ਢੱਟ ਉਹਨਾਂ ਵੱਲੋਂ ਵੀ। ਗਿਣੀ ਜਾਓ ਜੀ ਕਿੰਨੇ ਹੋ ਗਏ? ਹਾਂ ਪੱਚੀ ਸੌ ਹੋ ਗਿਆ। ਬੱਬੇ ਗਿਣੀ ਤੂੰ ਜਾਈ, ਨੌਜਵਾਨ ਹੈ, ਬੋਲੀ ਅਸੀਂ ਜਾਂਦੇ ਹਾਂ। ਲਓ ਇਧਰਲੇ ਪਾਸੇ ਮੰਦਰ ਅਗਲੀ ਕਬੱਡੀ ਪਾਉਣ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਦੇਖਦਾ ਵੀ ਇਸ ਗੱਭਰੂ ਨੂੰ ਮਨਦੀਪ ਢੱਟ ਵੱਲੋਂ ਵੀ ਪੰਜ ਸੌ ਰੁਪਈਆ ਜੱਫੇ ਵਾਸਤੇ ਜੀ। ਲਓ ਜੱਫੇ ਵਾਸਤੇ ਬੱਬੇ ਆ ਵੀ ਆ ਵੀ ਨੋਟ ਕਰ ਲੈ, ਪੰਜ ਸੌ ਰੁਪਈਆ। ਇਧਰਲੇ ਪਾਸੇ ਵੀ ਮਨਦੀਪ ਤਿੰਨ ਹਜ਼ਾਰ ਰੁਪਈਆ ਹੋ ਗਿਆ ਹੈ।
ਵਾਹ ਵੀ ਵਾਹ,
ਅਜੇ ਹੈਪੀ ਦੁਬਈ ਹੋਣਾ ਵੱਲੋਂ ਵੀ, ਬਲਵੀਰ ਢੱਟ ਹੋਣਾ ਵੱਲੋਂ ਵੀ ਪੰਜ ਸੌ ਰੁਪਈਆ ਆ ਗਿਆ, ਪੈਂਤੀ ਸੌ ਹੋ ਗਿਆ ਹੈ।
ਬਹੁਤ ਸੋਹਣਾ ਵੀਰੇ।
ਸੁਖਦੀਪ ਸਿੰਘ ਜੀ ਢੱਟ ਵੈਨਕੂਵਰ ਵਾਲਿਆਂ ਵੀ ਪੰਜ ਸੌ ਲੈ ਬੱਬਿਆ, ਚਾਰ ਹਜ਼ਾਰ ਹੋ ਗਿਆ ਹੈ। ਲਓ ਸੁਖਦੀਪ ਢੱਟ ਉਹਨਾਂ ਵੱਲੋਂ ਵੀ ਪੰਜ ਸੌ ਹੋ ਗਿਆ, ਚਾਰ ਹਜ਼ਾਰ ਹੋ ਗਿਆ। ਔਰ ਸੌ ਡਾਲਰ ਜਿਹੜਾ ਪਹਿਲਾਂ ਹੀ ਹੈ ਸਰਪੰਚ। ਆਹ ਵੇਖੋ ਸਾਹਮਣੇ ਲੱਗ ਗਿਆ ਜੱਫਾ ਜੀ। ਇੰਦਰਜੀਤ ਜਿਹੜਾ ਦਾਖਾਂ ਦੇ ਟੂਰਨਾਮੈਂਟ ਦਾ ਵੀ ਬੈਸਟ ਸਟਾਪਰ ਨੇ ਜੱਫਾ ਲਾਤਾ ਖੰਡਲ ਸਾਹਿਬ। ਆਹ ਦੇਖੋ ਪੰਤਾਲੀ ਸੌ ਦੇ ਦਿਓ ਉਸ ਨੌਜਵਾਨ ਨੂੰ ਤੇ ਨਾਲ ਸੌ ਡਾਲਰ ਵੀ ਹਰਜਿੰਦਰ ਸਿੰਘ ਜੀ ਢੱਟ ਸਾਬਕਾ ਸਰਪੰਚ ਸੌ ਡਾਲਰ ਵੀ ਦਿਓ। ਮੇਰਾ ਖਿਆਲ ਹੈ ਵੀ ਲਗਭਗ ਦਸ ਹਜ਼ਾਰ ਦੇ ਕਰੀਬ ਰੁਪਈਆ ਹੋ ਗਿਆ ਹੈ। ਔਰ
ਮਾਲਕ ਨੇ ਜੱਫਾ ਲਾਤਾ ਪੰਜ ਸੌ ਡਾਲਰ ਆ।
ਲਓ ਇਧਰਲੇ ਪਾਸੇ ਵੇਖਦੇ ਵੀ ਕਰਦਾ ਜਦੋਂ ਰੇਡ ਪਊਗੀ।
ਪੰਜ ਸੌ ਰੁਪਈਆ ਸੁਖਦੀਪ ਢੱਟ ਵੱਲੋਂ ਮਨਦੀਪ ਢੱਟ।
ਉਧਰ ਪੰਜ ਸੌ ਡਾਲਰ ਜਿਹੜਾ ਹੈ ਰਵਿੰਦਰ ਗੋਲੂ ਉਹਨਾਂ ਨੇ ਆਖਿਆ ਵੀ ਜਦੋਂ ਹਿੰਦਾ ਮਲਕ ਜੱਫਾ ਲਾਵੇਗਾ ਪੰਜ ਸੌ ਹੋਵੇਗਾ। ਹਾਂਜੀ,
ਪੰਜ ਸੌ ਰੁਪਈਆ ਸੁਖਦੀਪ ਢੱਟ ਵੱਲੋਂ ਜੱਫੇ ਤੇ।
ਪੰਜ ਸੌ ਰੁਪਈਆ ਸੁਖਦੀਪ ਢੱਟ ਵੱਲੋਂ, ਪੰਜ ਸੌ ਰੁਪਈਆ ਬਲਵੀਰ ਢੱਟ ਉਹਨਾਂ ਵੱਲੋਂ, ਸਤਵੰਤ ਢੱਟ ਵੱਲੋਂ, ਹਰਵਿੰਦਰ ਯੂ ਐਸ ਏ ਉਹਨਾਂ ਵੱਲੋਂ ਵੀ ਪੰਜ ਸੌ ਰੁਪਈਆ ਰਵਿੰਦਰ ਢੱਟ। ਲਓ ਪੱਚੀ ਸੌ ਹੋ ਗਿਆ, ਮੇਰੇ ਖਿਆਲ ਪੱਚੀ ਸੌ ਹੋ ਗਿਆ ਹੋਣਾ। ਬੱਬਿਆ ਦੇਖ ਬਈ ਨੌਜਵਾਨਾਂ ਪੰਜ ਸੌ ਗੋਗੋ ਆਸਟ੍ਰੇਲੀਆ। ਲਓ ਵੀ ਇਹਨੂੰ ਕਹਿੰਦੇ ਹੁੰਦੇ ਵੀ ਬਿਨਾਂ ਬਦਲਾਂ ਤੇ ਨੋਟਾਂ ਦੀ ਵਰਖਾ ਹੋ ਰਹੀ ਹੈ। ਤਿੰਨ ਹਜ਼ਾਰ ਰੁਪਈਆ ਹੋ ਗਿਆ ਜਿਹੜਾ ਹੁਣ ਜਾਫੀ ਜੱਫਾ ਲਾਵੇਗਾ, ਹੁਣ ਜਾਫੀ ਜੱਫਾ ਲਾਵੇਗਾ। ਜਿਹੜਾ ਪੰਜ ਸੌ ਡਾਲਰ ਹੈ ਉਹ ਵੱਖਰਾ ਹੈ ਹਿੰਦੇ ਮਲਕ ਵਾਸਤੇ ਰਵਿੰਦਰ ਗੋਲੂ ਉਹਨਾਂ ਵੱਲੋਂ। ਹਾਂਜੀ, ਨਹੀਂ ਪੰਜ ਸੌ ਡਾਲਰ ਹੈ ਜਿਹੜੇ ਹੈ ਰਵਿੰਦਰ ਗੋਲੂ ਵੱਲੋਂ ਹਿੰਦੇ ਮਲਕ ਵਾਸਤੇ ਹੈ। ਇਹ ਇਹ ਤਿੰਨ ਹਜ਼ਾਰ ਰੁਪਏ ਹੈਲੋ ਹੈਲੋ ਮਨਦੀਪ ਢੱਟ ਵੱਲੋਂ ਜਿਹੜਾ ਨਾੜ ਚੋਰ ਨੂੰ ਜੱਫਾ ਲਾਵੇਗਾ ਉਹਦੇ ਵਾਸਤੇ ਮਨਦੀਪ ਢੱਟ ਉਹਨਾਂ ਵੱਲੋਂ ਖੰਡਲ ਸਾਹਿਬ ਪੂਰੇ ਖੁਸ਼ ਹੈ।
ਨੂੰ ਜਿਹੜਾ ਜੱਫਾ ਲਾਊਗਾ। ਰੁਪਈਆ ਮਨਦੀਪ ਢੱਟ।
ਇਧਰਲੇ ਪਾਸੇ ਕਮਲ ਹੋਣੀ, ਜਾਂਟੇ ਹੋਣੀ, ਸਾਰੇ ਨੌਜਵਾਨ, ਪ੍ਰਦੀਪ ਹੋਣੀ, ਹਰਵਿੰਦਰ ਹੋਣੀ। ਹਾਂਜੀ, ਤਿੰਨ ਹਜ਼ਾਰ ਰੁਪਇਆ ਜੱਫੇ ਦਾ ਹੋਇਆ। ਜਿਹੜਾ ਨਾੜ ਚੋਰ ਨੂੰ ਜੱਫਾ ਲਾਊਗਾ ਹਰਜਿੰਦਰ ਢੱਟ ਵੱਲੋਂ ਪੰਜ ਸੌ ਰੁਪਇਆ ਉਹਦੇ ਵਾਸਤੇ ਹੈ। ਤੇ ਲਓ ਹਜ਼ਾਰ ਰੁਪਇਆ ਹੋ ਗਿਆ ਰਵਿੰਦਰ ਢੱਟ ਵੱਲੋਂ ਹੋਰ ਆ ਗਿਆ।
ਰਵਿੰਦਰ ਢੱਟ ਵੱਲੋਂ।
ਉਧਰਲੇ ਪਾਸੇ ਦੇਖੋ ਸਾਹਮਣੇ ਗੋਗਾ ਆਸਟ੍ਰੇਲੀਆ ਵੱਲੋਂ ਵੀ ਪੰਜ ਸੌ।
ਵਧੀਆ ਵੀਰੇ।
ਹਾਂਜੀ ਹਾਂਜੀ,
ਥੋੜਾ ਜਿਹਾ ਪਿੱਛੇ ਮਗਰਲੇ ਬੰਦੇ ਰੌਲਾ ਪਈ ਥੋੜਾ।
ਬਸ ਰੌਲਾ ਤੋਂ ਪਿੱਛੇ ਵੀ ਜਾਓ ਤੇ ਰੌਲਾ ਗੱਲ ਉਹਨਾਂ ਦਾ ਫਰਕ ਨਹੀਂ ਪੈਣਾ ਅੱਗੇ ਪਿੱਛੇ ਦੇ ਨਾਲ, ਆਪਾਂ ਤਾਂ ਉਨੇ ਹੀ ਖੜੇ ਆ ਮੂਹਰੇ ਆਪਾਂ ਤਾਂ। ਲਓ ਆ ਜਾਓ, ਲਓ ਦੇਖੋ ਇੱਧਰਲੇ ਪਾਸੇ ਆ ਜਾਓ, ਥੋੜ੍ਹਾ ਥੋੜ੍ਹਾ ਪਿੱਛੇ ਨੂੰ ਹੋ ਜਾਓ ਨੌਜਵਾਨੋ, ਇੱਥੇ ਆ ਜਾਓ ਕਿਉਂਕਿ ਉੱਧਰ ਨਜ਼ਰ ਨਹੀਂ ਆਉਂਦਾ ਕਿਉਂਕਿ ਫਾਈਨਲ ਮੈਚ ਹੈ, ਆਪਾਂ ਸੰਗਤ ਨੂੰ ਦਿਖਾਉਣਾ ਹੈ। ਲਓ ਦੇਖੋ ਸਾਹਮਣੇ ਅਨਾਰ ਚੋਰ ਜਗਦੀਪ ਸਿੰਘ ਸ਼ੇਰ ਵਰਗਾ ਗੱਭਰੂ, ਕਹਿੰਦੇ ਹੁੰਦੇ ਕਬੱਡੀ ਦਾ ਹੈ।
ਦੋ ਹਜ਼ਾਰ ਰੁਪਈਆ ਜਿਹੜਾ ਇਹਨੂੰ ਜੱਫਾ ਲਾਊਗਾ ਜੀ।
ਅਵਤਾਰ ਸਿੰਘ ਜੀ ਅਮਰੀਕਾ ਵਾਲਿਆਂ ਵੱਲੋਂ
ਢੱਟ ਅਮਰੀਕਾ ਵਾਲੇ ਪੰਜ ਸੌ।
ਪੰਜ ਸੌ ਰੁਪਈਆ ਜਿਹੜਾ ਹੈ ਅਨਾਰ ਚੋਰ ਦੀ ਅਵਤਾਰ ਸਿੰਘ ਜੀ ਢੱਟ ਜਿਹੜੇ ਅਮਰੀਕਾ ਵਾਲਿਆਂ ਵੱਲੋਂ ਪੰਜ ਸੌ ਰੁਪਈਆ।
ਇਧਰੋਂ ਜੇ ਸੰਦੀਪ
ਜੇ ਸੰਦੀਪ ਬਸੀਆਂ ਜੱਫਾ ਲਾਊਗਾ ਰਵਿੰਦਰ ਢੱਟ ਵੱਲੋਂ ਪੰਜ ਸੌ ਰੁਪਈਆ ਹੋਵੇਗਾ ਤੇ ਤਿੰਨ ਹਜ਼ਾਰ ਰੁਪਈਆ ਜੱਫੇ ਦਾ ਹੋਇਆ ਪਿਆ ਇਧਰਲੇ ਪਾਸੇ ਮੇਰੇ ਵੀਰੋ, ਮੇਰਾ ਖਿਆਲ ਹੈ ਵੀ। ਲਓ ਪੱਚੀ ਸੌ ਰੁਪਈਆ ਹੋ ਗਿਆ ਹੈ ਜਿਹੜਾ ਨਾੜ ਚੋਟ ਨੂੰ ਜੱਫਾ ਲਾਵੇਗਾ। ਜੇ ਜੱਫਾ ਨਾ ਲੱਗਾ ਤੇ ਆਪਾਂ ਇਹ ਮਾਇਆ ਦੇ ਗੱਫੇ ਨਾੜ ਚੋਟ ਨੂੰ ਦੇ ਦੇਣੇ ਹੈ। ਜੇ ਜੱਫਾ ਨਾ ਲੱਗਾ ਤੇ ਆਪਾਂ ਨਾੜ ਚੋਟ ਨੂੰ, ਜਗਦੀਪ ਸਿੰਘ ਨੂੰ ਇਹ ਮਾਇਆ ਦੇ ਗੱਫੇ ਦੇ ਦੇਣੇ ਹੈ। ਸੋ ਵੇਖਦੇ ਹਾਂ। ਲਓ ਵੇਖੋ ਸਾਹਮਣੇ, ਮੈਨੂੰ ਲੱਗਦਾ ਉਧਰਲੇ ਪਾਸੇ ਮੈਦਾਨ ਦੇ ਵਿੱਚ ਲੱਗੂਗਾ, ਮੈਦਾਨ ਵਿੱਚ ਜ਼ੋਰ ਚੋਟੀ ਅੱਡੀ ਦਾ। ਗੱਲ ਬਲਾ ਬਿੱਲਾ ਆਖਦਾ ਹੋਇਆ ਕਿ ਜੱਫਾ ਨਹੀਂ ਲੱਗਿਆ ਜੇ, ਕਿ ਆਪਾਂ ਪਹਿਲਾਂ ਫੈਸਲਾ ਉਡੀਕੀਏ ਰੈਫਰੀ ਸਾਹਿਬਾਨ ਦਾ ਕਿ ਪੁਆਇੰਟ। ਕਰਮਜੀਤ ਸਿੰਘ ਜੀ ਪ੍ਰਧਾਨ ਸਾਹਿਬ, ਵੇਖ ਲਓ ਸਾਹਮਣੇ ਮੈਦਾਨ ਦੇ ਵਿੱਚ ਡਬਲ ਟੱਚ ਹੋਇਆ ਹੈ, ਇਸ ਕਰਕੇ ਪੁਆਇੰਟ ਜਿਹੜਾ ਅਨਾਰ ਚੋਰ ਦਾ ਹੈ। ਅਜੇ ਜਿਹੜੀ ਕਾਮਯਾਬੀ ਹੈ ਅਨਾਰ ਚੋਰ ਦਾ ਪਲੜਾ ਭਾਰੀ ਕਰ ਰਹੀ ਹੈ। ਵੇਖਦੇ ਵੀ ਸਾਹਮਣੇ ਅਗਲਾ ਸਮਾਂ, ਵਕਤ ਵਕਤ ਬਲਵਾਨ ਹੈ, ਇਹ ਕਦੋਂ ਫੈਸਲਾ ਕੀ ਕਰਦਾ ਹੈ। ਔਰ ਵਕਤ ਕੀ ਹਰ ਸ਼ੈ ਗੁਲਾਮ, ਵਕਤ ਕਾ ਹਰ ਸ਼ੈ ਤੇ ਰਾਜ਼। ਜੇ ਸੰਦੀਪ ਬਸੀਆਂ ਜੱਫਾ ਲਾਵੇਗਾ ਰਵਿੰਦਰ ਢਾਟੋਨਾ ਵੱਲੋਂ, ਗੁਲਵੀਰ ਵੱਲੋਂ ਔਰ ਕੁਲਵਿੰਦਰ ਸਿੰਘ ਢਾਟੋਨਾ ਵੱਲੋਂ ਇਹ ਪੰਜ ਸੌ ਰੁਪਇਆ ਹੋਵੇਗਾ ਉਹਦੇ ਸਾਥੀਆਂ ਵੱਲੋਂ। ਹਾਂਜੀ, ਪੰਜ ਸੌ ਗੋਗਾ ਆਸਟ੍ਰੇਲੀਆ ਵੱਲੋਂ ਹੋਵੇਗਾ ਤੇ ਤਿੰਨ ਹਜ਼ਾਰ ਤਾਂ ਜੱਫੇ ਦਾ ਲੱਗਾ ਹੋਇਆ ਹੈ। ਜਿੱਧਰ ਵੀ ਜੱਫਾ ਲੱਗੇ, ਚਾਹੇ ਇੱਧਰ ਲੱਗੇ, ਚਾਹੇ ਉੱਧਰ ਲੱਗੇ, ਚਾਹੇ ਹਿੱਕ ਵਿੱਚ ਵੱਜੇ, ਚਾਹੇ ਕਹਿੰਦੇ ਹੁੰਦੇ ਵੀ ਕੈਂਚੀ ਵੱਜੇ। ਲਓ ਮੈਨੂੰ ਲੱਗਦਾ ਵੀ ਮੈਦਾਨ ਦੇ ਵਿੱਚ ਬਿਲਕੁਲ ਹੰਨਿਆਂ ਦੇ ਲਾਗੇ ਬੱਲੇ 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 ਹੋ ਗਈ ਮਿੱਤਰੋ।
ਜੱਫੇ ਤੇ ਪੰਜ ਸੌ ਰੁਪਈਆ ਸੁਖਦੀਪ ਢੱਟ ਵੱਲੋਂ।
ਵਾਹ ਬਈ ਵਾਹ। ਲਓ ਪੈਂਤੀ ਸੌ ਹੋ ਗਿਆ, ਪੰਜ ਸੌ ਇਧਰੋਂ ਪਾ ਲਓ, ਸੁਖਦੀਪ ਢਾਟੋਨਾ ਵੱਲੋਂ ਵੀ ਪੰਜ ਸੌ ਫੜ ਲਓ, ਜਸਵੰਤ ਢਾਟੋ ਵੱਲੋਂ ਪੰਜ ਸੌ ਫੜ ਲਓ, ਇਧਰਲੇ ਪਾਸੇ ਚਾਰ ਹਜ਼ਾਰ ਹੋ ਗਿਆ। ਜੰਟਾ ਵੀ ਇਧਰਲੇ ਪਾਸੇ ਪੰਜ ਸੌ ਮੇਰਾ ਵੀਰ। ਹਾਂਜੀ, ਪੰਜ ਸੌ ਆ ਗਿਆ। ਇਹ ਕਿੱਧਰੋਂ ਜੀ? ਵਾਹ ਜੀ, ਇਹ ਤਾਂ ਹੈਪੀ ਹੈਪੀ ਦੁਬਈ ਵਾਲਿਆਂ ਵੱਲੋਂ ਪੰਜ ਸੌ, ਪੰਜ ਸੌ ਰੁਪਈਆ।
ਵਾਹ ਵੀ ਵਾਹ ਮੇਰੇ।
ਬੱਬਿਆ ਕਿੰਨੇ ਹੋ ਗਏ? ਇਹ ਗਿਣਨੇ ਪੈਣੇ ਹੁਣ, ਇਹ ਗਿਣਨਾ, ਇਹਨੂੰ ਗਿਣਨ ਨੂੰ ਵੀ ਹੁਣ ਟਾਈਮ ਲੱਗਣਾ। ਰਵਿੰਦਰ ਢੱਟ ਵੱਲੋਂ ਆ ਵੀ ਫੜ ਲੈ, ਫੜੀ ਜਾ। ਜੱਫਾ ਵੀ ਉਧਰ ਧਿਆਨ ਰੱਖਿਓ ਵੀ ਨੌਜਵਾਨੋ, ਜੰਟੇ ਧਿਆਨ ਰੱਖੀ ਵੀ ਕਿਸੇ ਜਾਫੀ ਦਾ ਜੱਫਾ ਲੱਗ ਗਿਆ ਤੇ ਆਪਾਂ ਜਿਹੜਾ ਨਾੜ ਚੋਰ ਨੂੰ ਜੱਫਾ ਲਾਵੇ ਉਹਨੂੰ ਪੱਚੀ ਸੌ ਰੁਪਈਆ।
ਪੱਚੀ ਸੌ ਰੁਪਈਆ ਜਿਹੜਾ ਨਾੜ ਜਾਣ ਨੂੰ ਜੱਫਾ।
ਇੱਧਰ ਕਰਮਜੀਤ ਸਿੰਘ ਜੀ ਪ੍ਰਧਾਨ ਸਾਹਿਬ ਪੂਰੇ ਖੁਸ਼ ਨੇ, ਵਾਹ ਵੀ ਸਵਾਦ ਆਇਆ ਪਿਆ ਹੈ। ਇਸ ਵੇਲੇ ਬਾਬਾ ਜੀ ਦੇਖੋ ਨੋਟਾਂ ਦੀ ਵਰਖਾ ਹੋ ਰਹੀ ਹੈ।
ਬਹੁਤ ਵਧੀਆ, ਬਹੁਤ ਵਧੀਆ।
ਲੱਗਿਆ ਜੱਫਾ ਜੀ ਕਿ ਨਹੀਂ? ਉਧਰ ਜੱਫਾ ਤੇ ਲੱਗਾ ਤਾਂ ਨਹੀਂ? ਦੇਖੋ ਦੱਸੋ, ਇੱਧਰ ਪਤਾ ਨਹੀਂ ਲੱਗ ਰਿਹਾ। ਅਨਾਰ ਚੋਰ ਪੱਚੀ ਸੌ ਆ ਇਸ ਗੱਭਰੂ ਦੀ ਰੇਟ ਦੇ ਉੱਪਰ। ਹਾਂ, ਪੰਜ ਸੌ ਤੋਂ ਪਹਿਲੇ ਐਲਾਨ ਕੀਤਾ ਹੋਇਆ ਵੀ ਜਦੋਂ ਵੀ ਹਿੰਦਾ ਲੈ ਵੀ ਹਿੰਦਿਆ ਉਧਰ। ਲਓ ਅਨਾਰ ਚੋਰ ਨਹੀਂ ਰੁਕਿਆ, ਉਧਰ ਪੰਜ ਹਜ਼ਾਰ ਜੱਫੇ ਦਾ ਹੋ ਗਿਆ। ਵੇਖਦਾ ਵੀ ਕਹਿੰਦੇ ਹੁੰਦੇ ਜਾਫੀਆਂ ਦੀ ਖੇਡ ਨਹੀਂ ਖੇਡ ਨਰਾਲੀ ਹੁੰਦੀ ਹੈ।
ਢੱਟ ਸੁਖਦੀਪ ਢੱਟ ਵੱਲੋਂ ਪੰਜ ਸੌ ਜਿਹੜਾ ਨਾੜ ਜਾਣ ਨੂੰ ਜੱਫਾ ਲਾਊਗਾ।
ਹੁਣ ਜਿਹੜਾ ਅਨਾਰ ਚੋਰ ਨੂੰ ਜੱਫਾ ਲਾਊਗਾ, ਮੇਰੇ ਖਿਆਲ ਪੱਚੀ ਸੌ ਤਾਂ ਪਹਿਲੇ ਸੀ, ਤਿੰਨ ਹਜ਼ਾਰ ਹੋ ਗਿਆ। ਲੈ ਵੀ ਅਨਾਰ ਚੋਰ ਤਿੰਨ ਹਜ਼ਾਰ ਹੋ ਗਿਆ। ਉਧਰ ਹਾਰਨ ਮਾਰਦੀ ਹੋਈ ਗੱਡੀ, ਕੋਕਾ ਮਾਰਦੀ ਹੋਈ, ਸੀਟੀਆਂ ਵਜਾਉਂਦੀ ਹੋਈ ਆ ਰਹੀ ਹੈ। ਪੰਜ ਸੌ ਰੁਪਈਆ ਜੀ ਬਲਜਿੰਦਰ ਦੁਬਈ ਵੱਲੋਂ ਆ ਲੈ ਲਓ ਜੀ, ਪੰਜ ਸੌ ਰੁਪਈਆ ਬਲਜਿੰਦਰ ਦੁਬਈ ਵੱਲੋਂ ਵੀ ਲੈ ਲਓ। ਬੱਬੇ ਬੱਬੇ ਇੱਧਰ ਦੁਬਈ ਵਾਲਿਆਂ ਨੇ ਵੀ, ਬਲਜਿੰਦਰ ਉਹਨਾਂ ਨੇ ਵੀ ਭੇਜਿਆ ਪੰਜ ਸੌ ਵੀ। ਫੜ ਨੌਜਵਾਨ ਨੇ, ਤੂੰ ਤੇ ਪੰਜਾਬ ਨੈਸ਼ਨਲ ਬੈਂਕ ਦਾ ਕੈਸ਼ੀਅਰ ਬਣਿਆ ਪਿਆ ਅੱਜ ਤੇ ਬਾਬਾ ਨੌਜਵਾਨ। ਲਓ ਦੇਖੋ, ਹਾਂਜੀ,
ਮਨਦੀਪ ਡੱਟ ਸੁਖਦੀਪ ਡੱਟ ਪੰਜ ਸੌ ਰੁਪਈਆ ਹੋਰ।
ਮਨਦੀਪ ਢੱਟ ਤੇ ਸੁਖਦੀਪ ਢੱਟ ਪੰਜ ਸੌ ਰੁਪਈਆ ਅਨਾਰ ਚੋਟ ਦੀ ਰੇਟ ਤੇ।
ਸੁਖਦੀਪ
ਹੁਣ ਟੋਟਲ ਕਿੰਨੇ ਹੋ ਗਏ ਆ? ਤਿੰਨ ਹਜ਼ਾਰ ਹੋ ਗਿਆ ਹੈ, ਤਿੰਨ ਹਜ਼ਾਰ ਅਨਾਰ ਚੋਟ ਦੀ ਰੇਟ ਤੇ ਉੱਪਰ। ਲਓ ਦੂਜੇ ਪਾਸੇ ਵੀ ਪਈ ਹੋਈ ਕਬੱਡੀ ਇਸ ਨੌਜਵਾਨ ਦੀ। ਔ ਬੱਲੇ ਹੋਰੀ ਕੀ, ਔ ਨਹੀਂ ਰੀਸਾ, ਬਹੁਤ ਸੋਹਣਾ ਪੁਆਇੰਟ ਲੈ ਕੇ ਵਾਪਸ।
ਵਧੀਆ, ਬਹੁਤ ਵਧੀਆ, ਬਹੁਤ ਸੋਹਣੀ ਰੇਡ।
ਔਰ
ਪੰਜ ਸੌ ਗੋਗਾ ਆਸਟ੍ਰੇਲੀਆ ਨੇ ਦੋ ਹਜ਼ਾਰ ਜੱਫਿਆਂ ਤੇ ਹੋ ਗਿਆ।
ਲਓ
ਜੱਫੇ ਜੱਫੇ ਦੇ ਦੁਬਾਰੇ ਫੇਰ ਦੋ ਹਜ਼ਾਰ ਹੋ ਗਿਆ।
ਉਹ ਪਹਿਲਾ ਜੱਫਾ ਲਾਤਾ ਸੀ, ਉਹ ਕਿਹੜੇ ਮੁੰਡੇ ਨੇ ਲਾਇਆ?
ਦੇ ਦਾ ਉਹ ਦੇ ਤਾ ਜੀ ਇੰਦਰਜੀਤ ਕਲਸੀ।
ਉਹ ਕਿਹੜਾ ਮੁੰਡਾ ਸੀ? ਇੰਦਰਜੀਤ ਨੂੰ ਪੰਜ ਹਜ਼ਾਰ ਦੇ ਦਿੱਤਾ ਗਿਆ, ਗਾਹਾਂ ਦੋ ਹਜ਼ਾਰ ਫੇਰ ਹੋ ਗਿਆ। ਵਾਹ ਬਈ ਵਾਹ, ਇਹ ਨਿੱਤ ਵਧਾਈਆਂ ਨੇ। ਕਿਆ ਬਈ, ਇਹ ਸ਼ੇਖੂਪੁਰੇ ਦਾ ਕਬੱਡੀ ਕੱਪ ਹੈ ਤੇ ਪਹਿਲੀ ਵਾਰੀ ਕਹਿੰਦੇ ਹੁੰਦੇ ਆ ਐਨ ਧੁੰਮ ਪਾਤੀ, ਧੁੰਮ ਪੈ ਗਈ ਸ਼ੇਖੂਪੁਰ ਦੇ ਕਬੱਡੀ ਕੱਪ ਦੀ। ਲਓ ਵੇਖੋ ਸਾਹਮਣੇ ਹਰਮਨ ਢੱਟ, ਉਹਨਾਂ ਵੱਲੋਂ ਕਿੰਨੇ ਵੀਰੇ?
ਹਰਮਨ ਹਰਮਨ
ਆ ਮੇਰੇ ਕੋਲ ਹੀ ਹਰਮਨ ਹੈ ਨੌਜਵਾਨ, ਤਿੰਨ ਹਜ਼ਾਰ ਇਹਦੇ ਕੋਲ ਹੈ ਜਿਹੜਾ ਅਨਾਰ ਚੋਟ ਨੂੰ ਡੱਕੇਗਾ, ਨਹੀਂ ਤੇ ਅਨਾਰ ਚੋਟ ਛਪਾਰ ਵਾਲੇ ਦੇ ਖਾਤੇ ਦੇ ਵਿੱਚ ਤਿੰਨ ਹਜ਼ਾਰ।
ਤਿੰਨ ਹਜ਼ਾਰ ਰੁਪਈਆ।
ਸੁਖਦੀਪ ਢੱਟ, ਮਨਦੀਪ ਢੱਟ ਪੂਰੇ ਖੁਸ਼ ਨੇ। ਆ ਬੱਲੇ, ਆ ਬੱਲੇ, ਮੈਨੂੰ ਲੱਗਦਾ ਏ ਏ ਏ ਵਾਹ ਬਈ ਹਰਮਨ, ਇੱਧਰ ਕਿੰਨੇ ਹੈ? ਤਿੰਨ ਹਜ਼ਾਰ ਤੇ ਪੰਜ ਸੌ ਡਾਲਰ। ਬਈ ਪੰਜ ਸੌ ਡਾਲਰ ਅੱਜ ਅੱਜ ਰੇਟ ਕਿੰਨਾ ਕੈਨੇਡੀਅਨ ਡਾਲਰ ਦਾ ਮਾਰਤਾ ਤੇ ਉੱਪਰ ਸਰਚ ਕਿੰਨਾ ਆ ਵੈਸਟਰਨ ਯੂਨੀਅਨ ਦਾ ਹੈ? ਉਣੰਜਾ ਸੌ ਤੇ ਉਧਰ ਕਿੰਨਾ ਹੈਗਾ? ਤਿੰਨ ਹਜ਼ਾਰ, ਬਈ ਉਨਾਸੀ ਸੌ ਹੋ ਗਿਆ। ਹਾਂ ਉਹਨੂੰ ਪੰਜਾ, ਹਾਂ ਵੀ ਸਭ ਪੰਜ ਸੌ ਹੈ। ਵਾਹ ਬਈ ਵਾਹ, ਚੌਵੀ ਹਜ਼ਾਰ ਤੇ ਤਿੰਨ ਹਜ਼ਾਰ ਇੱਧਰ ਸਤਾਈ ਹਜ਼ਾਰ ਹੈ। ਗੁਰਦਾਸ ਮਾਨ ਦੀ ਛੱਬੀ ਤੋਂ ਟੱਪ ਗਿਆ ਕਿ ਤੇਰਾਂ ਦੂਣਾ ਛੱਬੀ ਹੈ ਤੇ ਛੱਬੀ ਰਹਿਣ ਦੇ ਜਿੱਥੇ ਸਾਡੀ ਲੱਗੀ ਹੈ ਤੇ ਲੱਗੀ ਰਹਿਣ ਦੇ।
ਦੋ ਹਜ਼ਾਰ ਦੇ ਜੌਂਟੀ ਨੇ ਜੱਫਾ ਲਾਇਆ, ਕਲਸੀਆਂ ਨੇ ਦੋ ਹਜ਼ਾਰ ਦੇਤਾ ਉਹਦਾ।
ਦੋ ਹਜ਼ਾਰ ਜੱਫਾ ਲਾਇਆ ਜੌਂਟੀ ਕਲਸੀਆਂ ਨੇ, ਸਟਾਰ ਜਾਫੀ ਨੇ ਜੱਫਾ ਲਾਇਆ। ਇੱਧਰ ਜੱਫਾ ਜਿਹੜਾ ਹਿੰਦੇ ਮਲਕ ਨੇ ਲਾਇਆ ਸਟਾਰ ਨੇ। ਲਓ ਬਈ ਕਹਿੰਦੇ ਹੁੰਦੇ ਆ ਸਤਾਈ ਸਤਾਈ ਹਜ਼ਾਰ ਦਾ ਜੱਫਾ। ਰਜਿੰਦਰ ਸਿੰਘ ਜੀ ਜਿਨ੍ਹਾਂ ਨੇ ਇਸ ਜੱਫੇ ਦਾ ਸੌ ਡਾਲਰ ਦਿੱਤਾ, ਸਾਬਕਾ ਸਰਪੰਚ ਸਾਹਿਬ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਲਓ ਢੱਟ ਸਾਹਿਬ ਦਾ। ਲਓ ਇਧਰ ਪਾਸੇ ਮੰਦਰ ਪੁਆਇੰਟ ਲੈ ਕੇ ਵਾਪਸ ਆਉਂਦਾ ਬਈ। ਅੱਜ ਤੇ ਕਹਿੰਦੇ ਹੁੰਦੇ ਆ ਵੀ ਕਮਲ ਕਿਆ ਬਾਤ ਹੈ, ਨਜ਼ਾਰੇ ਵੱਜੇ ਪਏ ਹੈ, ਲੱਗੂਗਾ ਮੈਦਾਨ ਵਿੱਚ। ਕੀ ਫੈਸਲਾ ਹੋ ਗਿਆ ਜੀ? ਲਓ ਇਸ ਮੁਕਾਬਲੇ ਦਾ ਜੇਤੂ ਕੌਣ ਰਿਹਾ ਹੈ ਬਾਬਾ ਜੀ? ਜੇਤੂ ਕੌਣ ਰਿਹਾ? ਹਰਨੇਕ ਸਿੰਘ ਜੀ।
ਅੰਕਲ ਪੰਜ ਸੌ ਰੁਪਇਆ ਗੋਗਾ ਆਸਟ੍ਰੇਲੀਆ ਨੇ ਤੁਹਾਡੇ ਨੇ, ਤਿੰਨ ਸੌ ਛੇ ਸੌ ਰੁਪਇਆ ਤੁਹਾਡੇ ਨੇ ਬੋਲਣ ਦੀ ਗੋਗਾ
ਹਾਂਜੀ, ਗੋਗਾ ਆਸਟ੍ਰੇਲੀਆ ਜੀ, ਉਹਨਾਂ ਨੇ ਮੈਂ ਆਪਣੇ ਵੱਲੋਂ ਵੀ ਧੰਨਵਾਦ ਕਰਦਾ। ਲਓ ਇੱਧਰ ਆਤਿਸ਼ਬਾਜ਼ੀ ਹੈ, ਪਟਾਕੇ ਚੱਲਣੇ ਹਰਜੋ ਜੀ। ਕਲਸੀਆਂ ਸਾਢੇ ਪੰਦਰਾਂ, ਪੰਦਰਾਂ ਤੇ ਸਾਢੇ ਦਸ ਪੁਆਇੰਟ ਨੇ ਬੇਨੜਾ, ਔਰ ਇਸ ਮੁਕਾਬਲੇ ਵਿੱਚੋਂ ਕਲਸੀਆਂ ਦੀ ਟੀਮ ਜਿਹੜੀ ਹੈ ਜੇਤੂ ਰਹੀ ਹੈ।
ਬੋਲਦੇ ਗੋਗਾ ਆਸਟ੍ਰੇਲੀਆ।
ਗੋਗਾ ਆਸਟ੍ਰੇਲੀਆ ਦਾ ਮੈਂ ਆਪਣੇ ਵੱਲੋਂ ਧੰਨਵਾਦ ਕਰਦਾ ਹੈ। ਆਸਟ੍ਰੇਲੀਆ ਬਹੁਤ ਹੀ ਖੂਬਸੂਰਤ ਦੇਸ਼ ਹੈ, ਜਿਵੇਂ ਕੈਨੇਡਾ, ਅਮਰੀਕਾ, ਦੁਬਈ, ਸਾਰੇ ਦੇਸ਼ ਖੁਸ਼ ਨੇ। ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ, ਹਮ ਬੁਲਬੁਲੇ ਇਸਕੀ, ਜੇ ਗੁਲਿਸਤਾਂ ਹਮਾਰਾ ਹੈ।
ਬੋਲੇ ਸੋ ਨਿਹਾਲ।
ਬਹੁਤ ਬਹੁਤ ਧੰਨਵਾਦ ਕਰਮਜੀਤ ਸਿੰਘ ਜੀ। ਲਾਓ ਆਤਿਸ਼ਬਾਜ਼ੀ ਦਾ ਸ਼ੋਅ ਦੇਖੋ ਸਾਹਮਣੇ।
ਸੋ ਨਿਹਾਲ। ਸਤਿ ਸ੍ਰੀ ਅਕਾਲ।
ਦਲਵੀਰ ਦੇਖ ਬਈ ਸਮਾਨ ਦੇ ਵਿੱਚ ਖਿੱਚ ਲੈ ਫੋਟੋ, ਖਿੱਚ, ਫੋਨ ਕੱਢ ਆਪਣਾ। ਸ਼ੇਖੂਪੁਰੇ ਦਾ ਅੱਜ ਸਮਾਨ, ਅੱਜ ਸ਼ੇਖੂਪੁਰੇ ਦਾ ਸਮਾਨ ਵੀ ਚੰਨੇ, ਅੱਜ ਹੈਪੀ ਤੇਰਾ ਪਿੰਡ ਦਾ ਸਮਾਨ ਵੀ ਜਿਹੜਾ ਕਹਿੰਦੇ ਉਹਨੇ ਰੰਗਿਆ ਪਿਆ ਹੈ। ਅੱਜ ਦੀਵਾਲੀ ਬਣੀ ਪਈ ਹੈ ਸ਼ੇਖੂਪੁਰੇ ਦੇ ਕਬੱਡੀ ਕੱਪ ਦੇ ਉੱਪਰ। ਬਈ ਮੇਰੀ ਸਾ ਉਧਰ ਵਾਹ ਵੀ ਹਟ ਜੋ ਪਿੱਛੇ ਨੌਜਵਾਨੋ, ਮੁਬਾਰਕਬਾਦ ਹੈ ਹਿੰਦੇ, ਤੇਰਾ ਰਿਕਾਰਡ ਬਣ ਗਿਆ। ਗੱਲ ਪੈਸਿਆਂ ਦੀ ਨਹੀਂ ਹੁੰਦੀ ਕਿ ਸ਼ੇਖੂਪੁਰੇ ਦੇ ਵਿੱਚ ਤਾਂ ਜੱਫਾ ਲਾ ਦਿੱਤਾ, ਤੇਰੇ ਸ਼ਰਧਾਲੂ ਦੇਖ ਗੋਲ ਹੁਣੀ ਬੈਠੇ ਐ, ਉਹ ਇਕੱਤੀ ਸੌ ਕਹਿੰਦੇ ਸਤਾਈ ਹਜ਼ਾਰ ਤੇ ਗੱਲ ਗਈ ਹੈ।
ਪੰਜ ਸੌ ਰੁਪਇਆ ਆਸਟ੍ਰੇਲੀਆ ਨੂੰ।
ਲਓ ਗੋਗਾ ਆਸਟ੍ਰੇਲੀਆ ਵੱਲੋਂ ਵੀ ਪੰਜ ਸੌ ਰੁਪਇਆ ਹਿੰਦੇ ਵਾਸਤੇ ਸਪੈਸ਼ਲ ਇਹਦੇ ਜੱਫੇ ਲਈ। ਹਾਂ, ਉਹ ਉਹਨਾਂ ਨੂੰ ਹੋ ਗਈ। ਲਓ ਦੇਖੋ ਸਤਾਈ ਸਾਢੇ ਸਤਾਈ ਹਜ਼ਾਰ ਦਾ ਜੱਫਾ ਹੋ ਗਿਆ ਇਸ ਨੌਜਵਾਨ ਦਾ। ਇਹ ਗੋਲੂ ਆਪਣੇ ਕਮੇਟੀ ਦੇ ਰਜਿਸਟਰ ਵਿੱਚ ਲਿਖਣਾ ਹੈ ਕਿ ਇਹ ਜਿਹੜਾ ਟੌਪ ਦਾ ਜੱਫਾ ਜਿਹੜਾ ਹੈ ਕਿੰਨੇ ਦਾ ਵੱਧ ਤੋਂ ਵੱਧ ਲੱਗਾ।
ਹੈਲੋ ਹੈਲੋ, ਦਿਲੋਂ ਧੰਨਵਾਦ ਵੀਰੇ ਸਾਰੇ ਕਮੇਟੀ ਮੈਂਬਰਾਂ ਦਾ ਤੇ ਸਮੂਹ ਪਿੰਡ ਦਾ ਵੀ ਵੀਰੇ ਬਹੁਤ ਜ਼ਿਆਦਾ ਧੰਨਵਾਦ ਵੀਰੇ ਜਿਨ੍ਹਾਂ ਨੇ।
ਆਓ ਮੁਬਾਰਕਬਾਦ, ਮਾਈਕ ਓਵਰ ਟੂ ਸਟੇਜ ਖੰਡਲ ਸਾਹਿਬ।
ਪੁੱਛ ਕੇ ਨਾ ਪੁੱਛ ਕੇ ਨਾ ਪੁੱਛ ਕੇ।
ਹਰਮੰਦਰ ਜਿਹੜਾ ਹੈ ਇਹ ਜੁਆਇੰਟ ਬੈਸਟ। ਹਾਂਜੀ ਹਾਂਜੀ, ਇੱਕ ਮਿੰਟ ਜੀ, ਕਹਿੰਦੇ ਰੁਕਿਓ ਅਜੇ, ਇੱਕ ਮਿੰਟ ਜੀ।
ਇੰਦਰਜੀਤ ਤੇ ਜਾਂਟੀ ਆ ਜੀ।
ਹਾਂਜੀ, ਹਾਂ, ਅਸੀਂ ਵੀ ਇਹੀ ਕਹਿਣ ਲੱਗੇ ਹਾਂ ਜੀ, ਇਹੀ ਅਸੀਂ ਵੀ ਰੇਡਰ ਜਿਹੜਾ ਹੈ ਮੰਦਰ ਤੇ ਅਨਾਰ ਚੋਰ ਜਿਹੜਾ ਹੈ ਇਹ ਜੁਆਇੰਟ, ਕਿਉਂਕਿ ਦੋਨਾਂ ਦੇ ਅੰਕ ਬਰਾਬਰ ਨੇ।
ਰੇਡਰ ਹੈਗੇ ਮੰਦਰ ਤੇ
ਔਰ ਸਬੱਬ ਦੀ ਗੱਲ ਹੈ ਵੀ ਜਾਫੀ ਵੀ ਦੋਨੋਂ ਜਿਹੜੇ ਹੈ, ਇੱਕ ਤੇ ਇੰਦਰਜੀਤ ਹੈ, ਇਹ ਤੇ ਮੇਰੇ ਖਿਆਲ ਉਹ ਤੇ ਇਕੱਲਾ ਹੀ ਹੈ।
ਇੱਕ ਜੌਂਟੀ ਹੈ ਜੀ।
ਅੱਛਾ, ਜੌਂਟੀ, ਦੋਨੋਂ ਹੀ ਜੌਂਟੀ ਕਲਸੀਆਂ। ਦੇਖੋ, ਸੋ ਤਾੜੀਆਂ ਮਾਰ ਦਿਓ ਮੇਰੇ ਵੀਰੋ। ਇਹ ਸਕੂਟਰ ਵੀ ਕਹਿੰਦੇ ਆ ਵੀ ਅਸੀਂ ਇਹਨਾਂ ਦੋਨਾਂ ਗੱਭਰੂਆਂ ਦੇ ਇਹ ਸਾਡੇ ਸਵਾਰ ਹੋਣ, ਸੋ ਭਾਗਾਂ ਵਾਲੇ ਹੈ। ਇੰਦਰਜੀਤ ਕੱਲ ਦਾਖਾਂ ਦੇ ਟੂਰਨਾਮੈਂਟ ਦੇ ਅੱਜ ਉਹਦੇ ਨਾਲ ਜੌਂਟੀ ਵੀ ਜਿਹੜਾ ਹੈ ਸਫਲ ਹੋਇਆ, ਮੁਬਾਰਕਬਾਦ ਹੈ। ਆ ਹੁਣ ਆਪਾਂ ਦੋਨਾਂ ਟੀਮਾਂ ਨੂੰ ਇਨਾਮਾਂ ਦੀ ਵੰਡ ਕਰਾਂਗੇ ਤੇ ਸ਼ੇਖੂਪੁਰਾ ਦੇ ਕਬੱਡੀ ਕੱਪ ਦੀ ਸਾਰੇ ਪਿੰਡੋਂ ਨਗਰ ਪੰਚਾਇਤ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਡੇ ਨੌਜਵਾਨ ਗੱਭਰੂਆਂ ਨੂੰ, ਇਲਾਕੇ ਨੂੰ ਮੁਬਾਰਕਬਾਦ।
ਹੈਲੋ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਸ਼ੇਖੂਪੁਰਾ ਦੀ ਸਪੋਰਟਸ ਕਲੱਬ ਦੀ ਤਰਫੋਂ। ਔਰ ਸਾਡੀ ਬੇਨਤੀ ਹੈ ਸਮੁੱਚੇ ਕਲੱਬ ਵਾਲੇ ਵੀਰ ਜਲਦੀ ਨਾਲ ਇਹਨਾਂ ਜੇਤੂ ਟੀਮਾਂ ਨੂੰ ਜਿਹੜੇ ਪ੍ਰਾਈਜ਼ ਦਿੱਤੇ ਜਾਣਗੇ। ਸ਼ੇਖੂਪੁਰੇ ਦੇ ਕਬੱਡੀ ਕੱਪ ਦੇ ਵਿੱਚੋਂ ਬੈਸਟ ਰੇਡਰ ਜਿਹੜਾ ਬਣਿਆ ਹੈ ਨਾੜ ਚੋਰ ਤੇ ਮੰਦਰ ਯੋਧਾਂ ਵਾਲਾ, ਸਾਂਝੇ ਤੌਰ ਤੇ ਇਹ ਬੈਸਟ ਰੇਡਰ ਐਲਾਨੇ ਗਏ ਹੈ। ਕਲਸੀਆਂ ਵਾਲਾ ਇੰਦਰਜੀਤ ਤੇ ਜੌਂਟੀ ਕਲਸੀਆਂ ਵਾਲਾ, ਇਹ ਸਾਂਝੇ ਤੌਰ ਤੇ ਜੁਆਇੰਟ ਬੈਸਟ ਜਾਫੀ ਸ਼ੇਖੂਪੁਰੇ ਦੇ ਕਬੱਡੀ ਕੱਪ ਦੇ। ਹਾਂਜੀ ਵੀਰ ਜੀ, ਟੀਮਾਂ ਆ ਗਈਆਂ, ਇਹਨਾਂ ਨੂੰ ਪ੍ਰਾਈਜ਼ ਦਿੱਤਾ ਜਾਵੇ ਜਲਦੀ ਦੇ ਨਾਲ ਹੀ। ਸਾਰੀਆਂ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸੋਨੀ ਧੜ ਤੇ ਪਿੰਦਰ ਦਿਓਲ ਉਹਨਾਂ।